ਬੇਬੇ, ਮੇਰੀ ਆ ਕੇ ਗੱਲ ਸੁਣ, ਮੈਂ ਇਹਦੀ ਇੱਕ ਚੋਰੀ ਫੜ ਲਈ।
ਕੀ ਹੋ ਗਿਆ ਨੀ?
ਤੂੰ ਆ ਤਾਂ।
ਤੇ ਤੂੰ ਵੀ ਕਾਹਤੋਂ ਭੌਂਕੀ ਜਾਂਦੀ ਸੀ?
ਉਹ ਤਾਂ ਬੇਬੇ ਮੇਰੇ ਮੂੰਹ ਚੋਂ ਨਿਕਲ ਗਿਆ।
ਤੇਰੀ ਲਦਰੋਂ ਕਿਹੜਾ ਖੜਦੀ ਆ?
ਪਰ ਮੈਂ ਬੇਬੇ ਸਾਂਭ ਤਾਂ ਲਿਆ।
ਹਾਏ, ਇਹ ਤਾਂ ਪਾਣੀ ਬਾਹਲਾ ਤਾਂ ਨਹੀਂ ਪੈਂਦਾ। ਚੱਲ ਕੋਈ ਨਾ, ਮੈਨੂੰ ਕੀ ਆ, ਮੈਂ ਕਿਹੜਾ ਖਾਣਾ।
ਮੈਂ ਤੇਰੇ ਲਈ ਨਾ ਸੂਟ ਲਿਆਈ ਸੀਗੀ, ਸਵਾ ਕੇ ਪਾ ਲਈ, ਠੀਕ ਆ?
ਇਹਦੀ ਗੱਲ ਤਾਂ ਭਾਬੀ ਦੀ ਸਹੀ ਆ। ਅੱਗੇ ਤਾਂ ਤਾਈ ਦਾ ਸੁਭਾਅ ਕਿੰਨਾ ਹੋਰ ਹੀ ਤਰ੍ਹਾਂ ਦਾ ਹੁੰਦਾ ਸੀਗਾ, ਅੱਗੇ ਮੇਰੇ ਨਾਲ ਵੀ ਝੱਟ ਲੜ ਪੈਂਦੀ ਸੀ। ਇੱਕਦਮ ਕਾਹਤੋਂ ਫਰਕ ਪੈ ਗਿਆ? ਚਲ ਛੱਡ ਪਰੇ, ਮੈਂ ਤਾਂ ਭਾਈ ਦੇਖਣ ਆਈ ਸੀ, ਸਬਜ਼ੀ ਵਾਲਾ ਭਾਈ ਵੀ ਨਹੀਂ ਕੋਈ ਅੱਜ ਆਇਆਗਾ।
ਹਾਂ ਕੁੜੇ, ਗਈ ਤੇਰੀ ਭਰਜਾਈ?
ਹਾਂ ਬੇਬੇ, ਚਲੇ ਗਏ ਤਾਂ।
ਅੱਛਾ, ਮਿਲ ਕੇ ਵੀ ਨਹੀਂ ਗਈ ਸਾਨੂੰ।
ਉਹ ਤਾਂ ਉਹਨਾਂ ਦੀ ਬੱਸ ਦਾ ਟਾਈਮ ਹੁੰਦਾ ਸੀ, ਤਾਂ ਚਲੇ ਗਏ।
ਹਾਂ, ਅੱਛਾ।
ਆਹ ਨਾ ਸੂਟ ਲੈ ਕੇ ਆਈ ਸੀ ਭਾਬੀ ਮੇਰੇ ਵਾਸਤੇ, ਉਹ ਦੇਣ ਆਏ ਸੀਗੇ।
ਅੱਛਾ, ਅੱਛਾ, ਹਾਂ।
ਦੇਖ ਲੈ ਬੇਬੇ, ਮੈਨੂੰ ਸੂਟਾਂ ਦੇ ਰੋਬ ਮਾਰਦੀ ਆ।
ਵਾਹ।
ਨਹੀਂ, ਉਹ ਤਾਂ ਮੇਰੀ ਭਾਬੀ ਸੂਟ ਲਿਆਈ ਸੀ, ਉਹ ਤਾਂ ਤਾਂ ਫੜਾਉਣ ਆ ਗਏ।
ਕੁੜੇ, ਮੇਰੀ ਮੇਰੀ ਕੁੜੀ ਨੂੰ ਕਾਹਦੇ ਰੋਬ ਮਾਰਦੇ ਸੂਟ ਦਾ?
ਬੇਬੇ, ਮੈਂ ਕਿਹੜੇ ਰੋਬ ਮਾਰਦੀ ਆ?
ਹਾਂ।
ਤੁਸੀਂ ਵੀ ਤਾਂ ਕੱਲ ਸੂਟ ਲੈ ਕੇ ਹੀ ਆਈਆਂ ਜਾ ਕੇ।
ਦੇਖ ਲੈ ਬੇਬੇ, ਮੈਂ ਤੈਨੂੰ ਕਿਹਾ ਸੀ ਨਾ, ਇਹਨੇ ਮੇਰੀ ਸੂਟਾਂ ਦੀ ਫਰੋਲਾ ਫਰਾਲੀ ਕੀਤੀ ਆ।
ਕੀਤੀ ਹੋਣੀ ਆ ਪੁੱਤ, ਤੈਨੂੰ ਕਿਹਾ।
ਮੈਂ ਕੋਈ ਫੋਲਾ ਵਾਲੀ ਨਹੀਂ ਕੀਤੀ, ਮੈਂ ਵੀ ਲੈ ਕੇ ਆਉਂਦੀ ਹਾਂ, ਤੁਹਾਨੂੰ ਦੇਖਿਆ ਜਿਹੜੇ ਵੱਡੇ ਵੱਡੇ ਲਿਫਾਫੇ ਭਰ ਕੇ ਲੈ ਕੇ ਆਈਆਂ ਤੁਸੀਂ।
ਬੜੀ ਚਲਾਕ ਬਣਦੀ ਆ ਬੇਬੇ, ਕਿੱਡੀ ਚਲਾਕੀਆਂ ਖੇਡਦੀ ਆਪਣੇ ਨਾਲ।
ਉਹ ਚਲ ਠੀਕ ਆ ਪੁੱਤ।
ਨਾ ਮੈਂ ਕਾਹਦੀ ਚਿੱਤ, ਤੁਸੀਂ ਵੀ ਤਾਂ ਚਲਾਕੀਆਂ ਕਰਦੇ। ਤੁਸੀਂ ਤਾਂ ਕਹਿੰਦੇ ਸੀ ਅਸੀਂ ਡਾਕਟਰ ਦੇ ਗਈਆਂ, ਲੈ ਕੇ ਤੁਸੀਂ ਸੂਟ ਆਈਆਂ ਵਾ।
ਤੈਨੂੰ ਕੀ, ਅਸੀਂ ਜੋ ਮਰਜ਼ੀ ਲੈ ਕੇ ਆਈਏ, ਤੂੰ ਕੀ ਲੈਣਾ ਦੇਣਾ ਸਾਡੇ ਤੋਂ?
ਕਿਉਂ ਲੈਣਾ ਦੇਣਾ ਨਹੀਂ ਹੈਗਾ?
ਤੂੰ ਬਾਹਲਾ ਨਾ ਬੜੀ। ਬੇਬੇ ਦੇਖ ਲੈ, ਨਾਲੇ ਚੋਰ ਵਾ ਨਾਲੇ ਚਤਰ।
ਨਾ ਮੈਂ ਕਾਹਦੀ ਚਤਰ, ਮੈਨੂੰ ਵੀ ਪਤਾ ਹੀ ਹੈ ਤੂੰ ਕਿੱਦਾਂ ਦਾ ਕੰਮ ਕਰਦੀ ਹੈ ਉੱਥੇ। ਮੈਨੂੰ ਵੀ ਪਤਾ ਹੀ ਹੈ, ਇੱਕ ਗਲਾਸ ਧੋਣ ਗਈ ਘੰਟਾ ਘੰਟਾ ਨਹੀਂ ਤੂੰ ਮੁੜਦੀ ਹੈਗੀ।
ਦੇਖ ਲੈ ਬੇਬੇ, ਮੈਨੂੰ ਕੀ ਕੁਛ ਬੋਲਦੀ ਹੈ ਤੇਰੇ ਸਾਹਮਣੇ।
ਬਹੁਤੀ ਨਾ ਚਤਰ ਬਣਨੀ। ਕਿਵੇਂ ਲੜਦੀ ਆ ਮੇਰੀ ਕੁੜੀ ਨਾਲ ਤੂੰ?
ਕਿਉਂ, ਜਦੋਂ ਮੈਨੂੰ ਵੀ ਪਤਾ ਹੀ ਹੈ ਵੀ ਇਹ ਕੀ ਕੁਛ ਕਰਕੇ ਕਿਹੜੇ ਤੋਸੇ ਲਾ ਕੇ ਦਿੰਦੀ ਹੈ ਇਹ, ਮੈਨੂੰ ਕਿਤੇ
ਕਿਵੇਂ ਲੱਗੀ ਆ ਮੇਰੀ ਕੁੜੀ ਨਾਲ ਬੋਲਣ? ਹਾਂ,
ਮੈਂ ਨਹੀਂ ਅੱਜ ਤੋਂ ਬਾਅਦ ਇਹਦੇ ਨਾਲ ਰਹਿਣਾ
ਪਤਾ।
ਹਾਂ।
ਬੇਬੇ, ਮੈਂ ਤਾਂ ਆਪਣੇ ਪਿੰਡ ਨੂੰ ਜਾਂਦੀ ਆ।
ਕਿਵੇਂ ਮੇਰੀ ਕੁੜੀ ਨੂੰ ਸਤਾਉਂਦੀ ਆ ਇਹ।
ਮੈਂ ਬੇਬੇ ਕਾਹਦੇ ਸਤਾਉਣੀ ਹੈ?
ਹਾਂ, ਜਾ ਤੂੰ ਆਪਦਾ ਕੰਮ ਕਰ ਜਾ ਕੇ।
ਜਿਹਦੇ ਜਿਹਦੇ ਲੱਛਣ ਆ ਉਹੀ ਨੇ ਮੁਰੇ।
ਹਾਂ,
ਕਰ ਲੂ ਮੈਂ ਉਹਦਾ ਕੰਮ।
ਨਹੀਂ ਤਾਂ ਰਹਿਣਾ, ਮੈਂ ਨਹੀਂ ਰਹਿਣਾ, ਮੈਂ ਨਹੀਂ ਰਹਿਣਾ ਬੇਬੇ, ਮੈਂ ਨਹੀਂ ਰਹਿਣਾ ਬੇਬੇ ਇਹਦੇ ਨਾਲ।
ਕਿਵੇਂ ਮੇਰੀ ਕੁੜੀ ਨਾਲ ਲੜਦੀ ਆ। ਜਾ ਪੁੱਤ, ਦੇਖਦੀ ਆ ਕਿੱਡੀ ਹੰਕਾਰੀ ਹੋਈ ਆ ਇਹ। ਹਾਂ, ਨਹੀਂ ਪੁੱਤ, ਮੁੜਿਆ ਤੂੰ।
ਮੇਰੀ ਬੇਬੇ ਨੇ ਬੇਇੱਜ਼ਤੀ ਕੀਤੀ ਹੈ, ਮੈਂ ਨਹੀਂ ਇਹਦੇ ਨਾਲ ਰਹਿਣਾ ਹੈਗਾ।
ਹਾਂ, ਆ ਜਾ ਤੂੰ, ਕੋਈ ਨਾ, ਆ ਜਾ ਮੁੜਿਆ।
ਮੈਂ ਨਹੀਂ ਰਹਿਣਾ ਬੇਬੇ।
ਮੁੜਿਆ ਪੁੱਤ।
ਨਾ ਬੇਬੇ, ਮੈਂ ਨਹੀਂ ਰਹਿਣਾ। ਨਹੀਂ ਰਹਿਣਾ ਬੇਬੇ ਇਹਦੇ ਨਾਲ।
ਆ ਜਾ ਮੁੜਿਆ। ਨੀ ਇਹ ਕਿੱਡੀ ਹੰਕਾਰੀ ਹੋਈ ਆ, ਕਿਵੇਂ ਫੇਸ ਪਈ ਹੋਈ ਆ ਮੇਰੀ ਕੁੜੀ ਦੇ। ਇਹ ਬਹੁਤੀ ਚਤਰ ਬਣਦੀ ਆ ਇਹ। ਆ ਜਾ ਪੁੱਤ।
ਨਾ।
ਹਾਂ, ਆ ਜਾ ਮੁੜਿਆ, ਕੋਈ ਨਾ। ਖੁਸ਼ ਆ ਹੁਣ? ਹਾਂ, ਕੱਢ ਕੇ ਕਿਵੇਂ ਇਹਨੇ ਮੇਰਾ ਦਿਮਾਗ ਖਰਾਬ ਕੀਤਾ ਇਹਨੇ, ਕਿੱਡਾ ਦੁਖੀ ਕੀਤਾ ਇਹਨੇ ਮੈਨੂੰ।
ਆ ਰਾਣੀ, ਤੈਨੂੰ ਬੰਦਾ ਬਣਾਵਾਂ। ਆ ਮੇਰੀ ਕੁੜੀ ਤਾਂ ਕੱਢਤੀ ਨਾ ਤੈਂ।
ਨਾ ਬੇਬੇ, ਮੈਂ ਕੀ ਕਰਤਾ?
ਹਾਂ ਜਾਨੀ ਹਾਂ, ਨਹੀਂ ਪਤਾ ਨਹੀਂ ਮੈਨੂੰ ਕਿੱਡੀ ਤੂੰ ਸਾਹੂਕਾਰਾਂ ਦੀ ਆ।
ਜਿੱਦਾਂ ਦੇ ਉਹਦੇ ਲੱਛਣ ਆ ਉਹ ਜਿਹੇ ਹੀ ਆ ਉਹਦੇ ਨਾਲ। ਕਿਉਂ, ਮੇਰੇ ਸ਼ਾਹੂਕਾਰਾਂ ਨੂੰ ਮੈਨੂੰ ਕੀ ਹੋਇਆ ਵਾ?
ਹਾਂ ਹਾਂ, ਪਤਾ ਮੈਨੂੰ ਤੇਰਾ।
ਕਿਉਂ, ਮੈਨੂੰ ਕੀ ਪਤਾ?
ਹਾਂ, ਮੇਰੀ ਕੁੜੀ ਤਾਂ ਕੱਢਤੀ, ਮੇਰੀ ਕੁੜੀ ਤਾਂ ਕੱਢਤੀ, ਹੁਣ ਤਾਂ ਤੂੰ ਖੁਸ਼ ਆ।
ਜੈ ਤੇਰੀ ਕੁੜੀ ਦੇ ਲੱਛਣ ਆ ਉਹ ਜਿਹੇ ਹੀ ਆ ਫਿਰ ਉਹਦੇ ਮੂਹਰੇ। ਹਾਂ, ਬਥੇਰੀ ਖੁਸ਼ ਆ ਮੈਂ।
ਹਾਂ, ਪਤਾ ਤੇਰੇ ਲੱਛਣਾਂ ਦਾ। ਨੀਆਂ ਢਹਿ ਜਾਂਦੀ, ਮੇਰਾ ਬਲੱਡ ਵਧਾਤਾ, ਹੁਣ ਮੇਰੇ ਤੋਂ ਕਿੱਥੇ ਬੈਠਾ ਜਾਣਾ ਇੱਥੇ। ਜੀ ਘਰੇ ਲੱਗਦਾ, ਕੁੜੀ ਕੱਢਤੀ ਮੇਰੀ ਘਰੋਂ। ਪਿੰਡ 'ਚ ਗੇੜਾ ਕੱਢਿਆ ਨੀ, ਬਲੱਡ ਵੱਧ ਗਿਆ ਹੁਣ ਮੇਰਾ।
ਬਾਹਰ ਗੇੜਾ ਗੂੜਾ ਦੇ ਕੇ ਆਉਂਦੀ ਆ, ਘਰੇ ਬੈਠੀ ਤਾਂ ਬੋਰ ਹੋਈ ਪਈ ਆ। ਮੱਥਾ ਟੇਕਦੀ ਆ ਤਾਈ।
ਜਾਂਦੀ ਰਹਿ। ਹਾਂ ਪਤਾ ਜੀ, ਤੈਨੂੰ ਪਤਾ ਮੇਰੀ ਕੁੜੀ ਆਈ ਸੀ, ਬਹੁਤ ਬੋਲੀ ਆ, ਮੇਰੀ ਕੁੜੀ ਨੇ ਲੜ ਕੇ ਕੱਢਤੀ ਘਰੋਂ।
ਕੀ ਗੱਲ ਹੋ ਗਈ ਤਾਈ? ਤਾਂ ਕਿਹੜੀ ਗੱਲ ਤੇ ਲੜ ਪਈ?
ਉਹਦੀ ਭਰਜਾਈ ਆਈ ਸੀ ਪੁੱਤ, ਇੱਕ ਸੂਟ ਪਿੱਛੇ ਲੜ ਪਈ ਉਹਦੇ ਨਾਲ।
ਅੱਛਾ ਅੱਛਾ
ਪੁੱਛ ਹੀ ਨਾ ਪੁੱਤ ਤੂੰ। ਹੁਣ ਮੈਂ ਕਿਹਾ ਜਾਨੀ ਆ ਘਰੋਂ, ਪਿੰਡ 'ਚ ਗੇੜਾ ਕੱਢ ਆਉਂਦੀ ਆ।
ਅੱਛਾ ਅੱਛਾ
ਹਾਂ, ਹੋਰ ਕੀ ਕਰਾਂ ਪੁੱਤ।
ਅੱਛਾ
ਹਾਂ, ਬਹੁਤ ਬੋਲੀ ਆ, ਉਹੀ ਕੁਛ ਕਹਿ ਕੇ ਗਈ ਹੋਣੀ ਆ। ਬਹੁਤ ਚਤਰ ਆ ਇਹਦੀ ਭਰਜਾਈ ਵੀ।
ਅੱਛਾ ਅੱਛਾ।
ਆਹੋ।
ਚੱਲ ਠੀਕ ਆ ਤਾਈ, ਫਿਰ ਮੈਨੂੰ ਕੰਮ ਸੀਗਾ, ਮੈਂ ਜਾਂਦੀ ਹਾਂ।
ਹਾਂ, ਚੱਲ ਠੀਕ ਆ ਪੁੱਤ।
ਹਾਂ ਚੰਗਾ। ਇਹ ਤਾਈ ਕੀ ਕਹੀ ਜਾਂਦੀ ਆ? ਆਖੇ ਉਹਦੀ ਭਰਜਾਈ ਨੇ ਕੁਛ ਕਹਿਤਾ, ਪਰ ਭਰਜਾਈ ਦਾ ਵੀ ਭਾਬੀ ਦਾ ਸੁਭਾਅ ਤਾਂ ਇੰਨਾ ਵਧੀਆ ਵਾ, ਉਹ ਤਾਂ ਨਹੀਂ ਏਦਾਂ ਦੀ ਹੈਗੀ ਗੀ। ਪਰ ਭਾਬੀ ਦੀ ਗੱਲ ਵੀ ਸੋਚਣ ਵਾਲੀ, ਉਹ ਕਹਿ ਕੇ ਗਈ ਆ ਉਹ ਮੈਨੂੰ ਵੀ ਖਿਆਲ ਰੱਖੀ। ਕੀ ਪਤਾ ਤਾਈ ਹੋਈ ਹੋਵੇ ਖਰਾਬ, ਕੀ ਪਤਾ ਇਹਨਾਂ ਦੋਨਾਂ ਦੇ ਆਪਸ ਵਿੱਚ ਪਤਾ ਨਹੀਂ ਕੀ ਰੌਲਾ ਰਹਿੰਦਾ ਵਾ। ਚਲ ਮੈਂ ਕੀ ਲੈਣਾ ਵਾ, ਮੈਂ ਤਾਂ ਆਪਦਾ ਕੰਮ ਕਰਦੀ ਹਾਂ ਜਾ ਕੇ।
ਇਹ ਆ ਇਹ ਹੁਣ ਇਹਦੀ ਸ਼ਕਲ ਦੇਖਣੀ ਪੈਣੀ ਆ ਮੈਨੂੰ। ਨੀ ਰੋਟੀ ਦੇ ਦੇ ਮੈਨੂੰ, ਕੁੜੀ ਤਾਂ ਮੇਰੀ ਕੱਢਤੀ ਘਰੋਂ ਤੈਂ।
ਦੇ ਦਿੰਨੀ ਆ ਬੇਬੇ, ਮੈਂ ਕਿਹੜਾ ਜਾਣ ਕੇ ਕੱਢੀ, ਆਪਦੇ ਹੀ ਲੱਛਣ ਆ ਉਹਦੇ। ਦੇ ਦਿੰਨੀ ਆ ਰੋਟੀ ਤੈਨੂੰ।
ਇਹ ਬੋਲਦੀ ਕਿਵੇਂ ਆ ਦੇਖ, ਤੈਨੂੰ ਤਾਂ ਹੁਣ ਸਬਕ ਮੈਂ ਸਿਖਾਉਂਗੀ, ਬਦਲਾ ਲਊਂ ਕੁੜੀ ਕੱਢੀ ਆ। ਟੱਕਲੇ ਵਾਂਗੂ ਸਿੱਧੀ ਨਾ ਕੀਤਾ ਤੈਨੂੰ ਮੈਂ।
ਅੱਜ ਤਾਂ ਮੱਝ ਨੇ ਵੀ ਹੱਦ ਕਰਤੀ ਆ, ਚਾਰ ਵਾਰੀ ਦੇਖ ਲਈ ਆ, ਹਜੇ ਤੱਕ ਨਹੀਂ ਮਿਲੇਗੀ। ਹੁਣ ਦੱਸ ਮੈਂ ਕੀ ਕਰਾਂ? ਐਂ ਕਰਦੀ ਆ, ਤਾਈ ਤੋਂ ਦੁੱਧ ਲੈ ਕੇ ਆਉਣੀ ਆ। ਹੁਣ ਤਾਂ ਤਾਈ ਵੀ ਮੇਰੇ ਨਾਲ ਵਧੀਆ ਬੋਲਦੀ ਆ, ਦੇ ਹੀ ਦਊ ਘੁੱਟ ਖੰਡ, ਚਾਹ ਜੋਗਾ ਤਾਂ ਦਊਗੀ। ਲੈ ਕੇ ਆਉਣੀ ਜਾਨੀ ਆ ਤਾਈ ਦੀ ਮਿੰਨਤਾਂ ਮੁੰਨਤਾਂ ਕੱਢਦੀ ਆ, ਦੇਖਦੀ ਆ, ਆਪੇ ਦਊਗੀ ਕੁਛ ਨਾ ਕੁਛ ਤਾਂ।
ਹਜੇ ਆਈ ਨੀ ਰੋਟੀ ਲੈ ਕੇ, ਲੈ ਦੱਸ ਕਿਹੜੇ ਵੇਲੇ ਦੀ ਗਈ ਰੋਟੀ ਪਾਉਣ।
ਲੈ ਬੇਬੇ ਰੋਟੀ।
ਲੈ।
ਗਈ ਹੁਣ ਤਾਂ। ਰੋਟੀ ਦੇਖ ਲੈ, ਆ ਮਿੱਟੀ ਨਾਲ ਭਰੀ ਪਈ ਆ ਰੋਟੀ। ਰੋਟੀ ਦੇਖ ਮੈਂ ਦਿੱਤੀ, ਆਹ ਖਾਣ ਵਾਲੀ ਰੋਟੀ ਆ ਲੈ।
ਤਾਈ ਕੀ ਕਰਦੀ ਆ? ਹਾਏ, ਆ ਤਾਈ ਕੀ ਕਰੀ ਜਾਂਦੀ ਆ ਰੋੜੀ ਚੱਕ ਕੇ? ਨੀ ਇਹਨੇ ਤਾਂ ਦਾਲ ਚ ਪਾਤੀ। ਹਾਏ।
ਤਕੜੀ ਆ ਤਾਈ?
ਹਾਂ ਪੁੱਤ, ਤਕੜੀ ਆ।
ਮੱਥਾ ਟੇਕਦੀ ਆ।
ਜਿਉਂਦੀ ਰਹਿ ਪੁੱਤ।
ਰੋਟੀ ਖਾਣ ਲੱਗੇ ਸੀਗੇ?
ਹੋਰ ਪੁੱਤ, ਰੋਟੀ ਖਾਣ ਲੱਗੀ ਸੀ। ਜਿਹੋ ਜਿਹੀ ਰੁੱਖੀ ਮਿੱਸੀ ਮਿਲਦੀ ਆ, ਖਾ ਲੈਂਦੀ ਆ ਪੁੱਤ। ਆਹ ਦੇਖ ਲੈ ਪੁੱਤ, ਅੱਗੇ ਤਾਂ ਮੇਰੀ ਕੁੜੀ ਭਜਾਈ ਸੀਗੀ, ਹੁਣ ਕਹਿੰਦੀ ਵੀ ਇਹਨੂੰ ਵੀ ਭਜਾ ਦਾਂ ਘਰੋਂ। ਆ ਰੋੜੀਆਂ ਪਾ ਪਾ ਦਿੰਦੀ ਆ ਰੋਟੀਆਂ 'ਚ, ਦੇਖ ਲੈ ਆਹ ਹਾਲ ਆ। ਹੁਣ ਇਹ ਮੈਨੂੰ ਵੀ ਭਜਾਉਣ ਨੂੰ ਫਿਰਦੀ ਆ ਘਰੋਂ।
ਇਹ ਤਾਂ ਤਾਈ ਨੇ ਆਪ ਪਾਈ ਸੀਗੀ।
ਕੀ ਸੋਚਣ ਲੱਗੀ ਪੁੱਤ?
ਕੁਛ ਨੀ, ਕੁਛ ਨੀ ਤਾਈ, ਮੈਂ ਤਾਂ
ਆ ਦੇਖ ਲੈ ਪੁੱਤ, ਹੁਣ ਮੈਨੂੰ ਕਹਿੰਦੀ ਘਰੋਂ ਕੱਢਦਾ। ਅੱਗੇ ਮੇਰੀ ਕੁੜੀ ਕੱਢਤੀ ਆ, ਮਿੱਟੀ ਪਾ ਪਾ ਦਿੰਦੀ ਆ ਪੁੱਤ ਮੈਨੂੰ ਰੋਟੀਆਂ 'ਚ, ਹੁਣ ਮੈਨੂੰ ਵੀ ਘਰੋਂ ਕੱਢਣ ਨੂੰ ਫਿਰਦੀ ਆ।
ਮੈਨੂੰ ਤਾਂ ਤਾਈ ਕੰਮ ਯਾਦ ਆ ਗਿਆ।
ਨਾ ਪੁੱਤ, ਮੇਰੇ ਤਾਂ ਬੁਰਾ ਹਾਲ ਆ।
ਮੈਂ ਜਾਨੀ ਹੈ, ਮੈਂ ਤਾਂ ਕੰਮ ਸੀਗਾ ਮੈਨੂੰ ਬਾਹਲੇ ਜ਼ਰੂਰੀ।
ਹਾਏ ਨੀ, ਨੀ ਤਾਈ ਕਿੰਨੀ ਖਰਾਬ ਆ ਨੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੇਰੇ ਸਾਹਮਣੇ ਚੱਕ ਕੇ ਆਪ ਰੋੜੀ ਪਾਈ, ਹੁਣ ਉਹਦੇ ਨਾਲ ਲਾਤੀ। ਇਹ ਤਾਂ ਭੈਣੇ ਮੈਨੂੰ ਲੱਗਦਾ ਤਾਈ ਹੋਈ ਬਾਹਲੀ ਖਰਾਬ ਆ। ਉਦੋਂ ਭਾਬੀ ਫਿਰ ਸਹੀ ਹੋਈ ਕਹਿੰਦੀ ਸੀਗੀ, ਤਾਈ ਹੋਈ ਖਰਾਬ ਆ ਵਿੱਚੋਂ।
ਹਰਪ੍ਰੀਤ ਤਾਂ ਗਈ, ਹੁਣ ਤਾਂ ਇਹ ਤੇ ਕਿਸੇ ਨੇ ਯਕੀਨ ਨਹੀਂ ਕਰਨਾ। ਹਰਪ੍ਰੀਤ ਨੇ ਦੇਖ ਲਈ ਰੋੜੀ ਵਿੱਚ ਪਾਈ ਹੋਈ, ਕਿਸੇ ਨੇ ਯਕੀਨ ਨਹੀਂ ਕਰਨਾ। ਹੁਣ ਇਹਨੇ ਮੇਰੀ ਕੁੜੀ ਭਜਾਈ ਸੀ ਨਾ, ਹੁਣ ਬਣਾਊ ਇਹਨੂੰ ਬੰਦਾ, ਦੇਖੀ ਸਹੀ। ਇਹ ਤਾਂ ਕਿਸੇ ਨੇ ਯਕੀਨ ਨਹੀਂ ਕਰਨਾ ਇਹ ਤੇ। ਆਹ ਰੋਟੀਆਂ ਦੇਖ ਲੈ, ਚੱਕ ਨੀ, ਮੈਂ ਨਹੀਂ ਖਾਣੀ ਰੋਟੀ, ਲੈ ਜਾ, ਚੱਕ ਆਪਦੇ ਭਾਂਡੇ ਲੈ ਜਾ ਇੱਥੋਂ। ਮੈਂ ਨਹੀਂ ਖਾਣਾ ਲੰਗਰ।
ਨਹੀਂ ਖਾਣਾ ਨਾ ਖਾ ਫਿਰ।
ਨਹੀਂ, ਮੈਂ ਤਾਂ ਆਪਦੀ ਸੀਤੋ ਕੋਲ ਜਾ ਕੇ ਰੋਟੀ ਖਾ ਕੇ ਆਉਣੀ ਆ, ਪਈ ਹੋਵੇ ਇਹ, ਜਾਨੀ ਆ ਮੈਂ ਤਾਂ। ਆਹ, ਦੋ ਰੋਟੀਆਂ ਉੱਥੋਂ ਖਾ ਲੂੰਗੀ, ਇਹਦੀਆਂ ਰੋਟੀਆਂ ਤੇ ਬੈਠੀ ਆ ਮੈਂ।
ਨਹੀਂ ਦੱਸ, ਜਮਾ ਹੀ ਨਹੀਂ ਅਕਲ, ਕਿਵੇਂ ਰੋਟੀਆਂ ਪਾੜ ਪਾੜ ਸਿੱਟਤੀ। ਅੰਨ ਦੀ ਤਾਂ ਜਮਾ ਹੀ ਨਹੀਂ ਕਦਰ ਹੈਗੀ ਇਹਨੂੰ। ਨਾਲ ਮੈਂ ਰੋਟੀ ਵਿੱਚ ਕਿਵੇਂ ਪਾਤੀ ਸਬਜ਼ੀ ਦੇ ਵਿੱਚ ਹੱਡੀ ਰੋੜੀ, ਮੈਂ ਤਾਂ ਪਾਈ ਵੀ ਨਹੀਂ ਹੈਗੀ। ਆ ਬੇਬੇ ਦੇ ਕੰਮ ਹੋਣੇ ਨੇ। ਦੱਸ, ਅੰਨ ਸਿੱਟੀ ਜਾਂਦੀ ਆ। ਫੋਨ ਵੱਜੀ ਜਾਂਦਾ ਕਾਈ ਦਾ। ਹਾਏ, ਇਹਨਾਂ ਦਾ ਫੋਨ ਹੈ ਤਾਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ? ਹਾਂਜੀ ਹਾਂਜੀ, ਠੀਕ ਆ। ਉਹ ਨਾ ਅੱਜ ਇੱਕ ਗੱਲ ਹੋ ਗਈ, ਉਹ ਮੈਂ ਤੁਹਾਨੂੰ ਦੱਸਣਾ ਹੀ ਸੀਗਾ ਫੋਨ, ਜਾਨੂੰ ਤੁਹਾਡਾ ਫੋਨ ਆ ਗਿਆ। ਉਹ ਨਾ ਅੱਜ ਦੀਦੀ ਮੇਰੇ ਨਾਲ ਲੜ ਪਈ ਤੇ ਨਾ ਉਹ ਘਰ ਛੱਡ ਕੇ ਗੁੱਸੇ 'ਚ ਚਲੀ। ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਸੀਗੀ, ਉਹ ਨਾ ਬੇਬੇ ਪੈਸਿਆਂ ਦਾ ਗਲਤ ਇਸਤੇਮਾਲ ਕਰਦੀ ਆ। ਹਾਂਜੀ, ਮੈਨੂੰ ਤਾਂ ਇਹ ਤਾਂ ਹੈ ਨੀਗਾ ਵੀ ਚੱਲ ਜੇ ਕੁੜੀ ਨੂੰ ਦੇਣੀ ਆ ਚੀਜ਼ ਬੇਸ਼ੱਕ ਦੇਵੇ, ਭਾਵੇਂ ਕੱਪੜੇ ਦੇਵੇ, ਕੁਛ ਵੀ ਆ, ਪਰ ਬੇਬੇ ਨੇ ਨਾ ਅੱਜ ਸੋਨਾ ਵੀ ਉਹਨੂੰ ਚੱਕ ਕੇ ਫੜਾਤਾ ਸਾਰਾ। ਫੇਰ ਦੱਸੋ ਮੈਂ ਕਿੱਥੇ ਗਲਤ ਆ? ਹਾਂਜੀ, ਇਹ ਤਾਂ ਹੈਗਾ ਜੀ। ਚਲੋ ਕੋਈ ਨਾ, ਜਿਵੇਂ ਤੁਸੀਂ ਕਹਿੰਦੇ ਮੈਂ ਉਵੇਂ ਕਰੂੰਗੀ। ਠੀਕ ਆ, ਸਤਿ ਸ਼੍ਰੀ ਅਕਾਲ, ਓਕੇ। ਚੱਲ ਇਹਨਾਂ ਨਾਲ ਤਾਂ ਗੱਲ ਹੋ ਗਈ, ਹੁਣ ਇਹਨੂੰ ਦੇਖਾਂ ਜਾ ਕੇ ਮੈਂ। ਹੁਣ ਆਪ ਬੂਥਾ ਚੱਕ ਕੇ ਬਾਹਰ ਨੂੰ ਤੁਰ ਗਈ ਆ, ਇਹ ਨਹੀਂ ਹੈਗਾ ਵੀ ਘਰੇ ਬੈਠੀ ਰਵੇ।
ਰਾਜ ਕੱਪੜੇ ਸੁੱਕਣੇ ਪਾਈ ਜਾਂਦੀ ਆ, ਮੈਂ ਤਾਂ ਜਾ ਕੇ ਆਉਣੀ ਆ ਰਾਜ ਕੋਲ। ਜਾਣੇ ਅਣਜਾਣੇ ਚ ਮੈਂ ਤਾਂ ਇਹਨੂੰ ਬਾਹਲਾ ਚੰਗਾ ਮਾੜਾ ਕਹਿ ਬੈਠੀ ਵਿਚਾਰੀ ਨੂੰ, ਇਹਦੀ ਤਾਂ ਗਲਤੀ ਹੋਈ ਨਹੀਂ ਸੀ ਕੋਈ। ਚੱਲ ਮੈਂ ਜਾ ਕੇ ਆਉਣੀ ਰਾਜ ਕੋਲ।
ਦੇਖ ਬੈਲਣ ਵਿੱਚ ਵੱਜਦੀ ਫਿਰਦੀ ਆ, ਮਾਰੂ ਥੱਪੜ, ਇਹ ਪਤਾ।
ਬਸ ਤਾਈ ਬਸ।
ਹਾਂ।